ਅਸੀਂ ਆਜ਼ਾਦੀ ਲੈਣ 'ਚ ਸਾਡਾ ਸਭ ਤੋਂ ਵੱਡਾ ਯੋਗਦਾਨ, ਆਜ਼ਾਦੀ ਨੂੰ ਲੈ ਕੇ ਸੰਭਾਲਣ 'ਚ ਅੱਜ ਫੇਰ ਸਾਡਾ ਯੋਗਦਾਨ ਹੈ। ਸਭ ਤੋਂ ਪਹਿਲਾਂ ਜਿਹੜੀ 532 ਕਿਲੋਮੀਟਰ ਤਾਂ ਸਾਡਾ ਸਿੱਧਾ ਹੀ ਜਿਹੜਾ ਆਈ ਕੰਟੈਕਟ ਵਾਲਾ ਬਾਰਡਰ ਹੈ, ਫਿਰ ਡਰੋਨ ਰਾਹੀਂ ਜਾਂ ਕਿਤੇ ਰਾਹੀਂ ਅਸੀਂ ਆਜ਼ਾਦੀ ਦੀ ਰੱਖਿਆ ਕਰਨ ਲਈ ਸਭ ਤੋਂ ਵੱਧ ਸਾਡੇ, ਚਾਹੇ ਜੈਸਲਮੇਰ ਤੱਕ ਹੈ, ਚਾਹੇ ਤੁਸੀਂ ਇੱਧਰ ਬੰਗਲਾਦੇਸ਼ ਵਾਲੇ ਬਾਰਡਰ ਤੇ ਚੱਲ ਜਾਓ, ਤੁਹਾਨੂੰ ਪੰਜਾਬੀ ਮਿਲਣਗੇ ਫੌਜ ਦੇ ਵਿੱਚ ਸਾਡੇ ਪੁੱਤ ਹਿੱਕਾਂ ਡਾਹੀ ਖੜੇ ਆਓ। ਸੋ ਇਸ ਕਰਕੇ ਅਸੀਂ ਹਰ ਪੱਖ ਤੋਂ ਕਿਲਾ ਬਣੇ ਹੋਏ ਹਾਂ, ਅਸੀਂ ਦੇਸ਼ ਦਾ ਕਿਲਾ, ਅਸੀਂ ਕਿਲੇ ਦੀਆਂ ਕੰਧਾਂ। ਸੋ ਇਹ ਕਿਲਾ ਹੋਰ ਮਜ਼ਬੂਤ ਹੋਵੇ, ਇਹ ਸਰਕਾਰਾਂ ਦਾ ਫਰਜ਼ ਬਣਦਾ। ਇਹਦੇ ਵਿੱਚ ਹੋਰ ਕੀ ਕੀ ਐਡ ਹੋ ਸਕਦਾ ਹੈ, ਇਹਦੇ ਵਿੱਚ ਕਿਹੜੀਆਂ ਇਹੋ ਜਿਹੇ ਕਾਨੂੰਨ ਬਣ ਸਕਦੇ ਨੇ ਜਿਹਦੇ ਨਾਲ ਜਿਹੜਾ ਕਿਲੇ ਦੀਆਂ ਇੱਟਾਂ ਜਿਹੜੀਆਂ ਹੋਰ ਮਜ਼ਬੂਤ ਹੋਣ, ਕਿਲੇ ਦੀਆਂ ਕੰਧਾਂ ਹੋਰ ਮਜ਼ਬੂਤ ਹੋਣ, ਇਹ ਕੰਮ ਬਾਤ ਕਰਨ ਦੇ। That's called right to business ਔਰ ਫਾਸਟ ਟਰੈਕ, ਇਹਨੂੰ ਜੋ ਮਰਜ਼ੀ ਕਰ ਲਓ। ਕੰਮ ਕਰਨ 'ਚ ਸੌਖਾਈ ਹੋਵੇ, ਖੱਜਲ ਖੁਆਰੀ ਬੰਦ ਹੋ ਜੇ। ਸਿੰਗਲ ਵਿੰਡੋ ਤਾਂ ਹਰੇਕ ਕਹਿੰਦਾ, ਅਸੀਂ ਸਿੰਗਲ ਵਿੰਡੋ ਦੇ ਨਾਲ ਸਿੰਗਲ ਪੈਨ ਵੀ ਰੱਖਿਆ ਹੋਇਆ। ਕਈ ਵਾਰੀ ਵਿੰਡੋ ਚੋਂ ਬਹੁਤ ਸਾਰੀਆਂ ਵਿੰਡੋ ਨਿਕਲਦੀਆਂ ਹੁੰਦੀਆਂ। ਪਹਿਲਾਂ ਵਿੰਡੋ ਹੀ ਆਈ ਸੀ ਵਿੰਡੋ 98, ਉਹਦੇ ਚੋਂ ਕਿੰਨੀਆਂ ਵਿੰਡੋ ਨਿਕਲਦੀਆਂ ਸੀ। ਵਿੰਡੋ ਤਾਂ ਇੱਕ ਹੋ ਸਕਦੀ ਹੈ, ਪਰ ਪੈਨ ਇੱਕ ਹੋਏ ਨਾ। ਇੱਕ ਵਾਰੀ ਵਿੰਡੋ ਚੋਂ ਵਾੜ ਕੇ ਫਿਰ ਐਸਾ ਬੰਦਾ ਫਸਦਾ, ਉਹ ਕਹਿੰਦਾ ਨਿਕਲਣ ਵਾਸਤੇ ਕੋਈ ਵਿੰਡੋ ਰੱਖ ਦਿੰਦੇ, ਅੰਦਰ ਵੜਨ ਵਾਸਤੇ ਵਿੰਡੋ ਰੱਖ ਲਈ ਇੱਕ, ਬਾਹਰ ਨਿਕਲਣ ਵਾਸਤੇ ਵਿੰਡੋ ਕਿੱਧਰ ਹੈ? ਉਹਨੂੰ ਅੰਦਰ ਵੜਨਾ ਹੀ ਨਾ ਪਵੇ, ਉਸੇ ਵਿੰਡੋ ਤੇ ਕੰਮ ਹੋ ਜਾਏ। ਚੱਕ ਆ ਹੋ ਗਿਆ ਤੇਰਾ ਕੰਮ, ਇੰਨਾ ਨੰਬਰ ਤੇਰਾ 35 ਨੰਬਰ ਤੇਰਾ ਟੋਕਨ ਨੰਬਰ ਹੈ, 35 ਨੰਬਰ ਤੇ ਆ ਕੇ ਚਲੋ ਕੰਮ। ਐਸੇ ਮੁਲਕ 'ਚ ਉਹਨਾਂ ਦੇ ਕਾਨੂੰਨ ਨੇ। ਅੰਬੈਸੀ ਚੱਲ ਜਾਓ ਤੁਸੀਂ, ਅਮਰੀਕਨ ਅੰਬੈਸੀ ਜਾਂ ਕਿਹੜੀ ਜਿਹੜੇ ਫਿਜ਼ੀਕਲੀ ਬੁਲਾਉਂਦੇ ਆ, ਉੱਥੇ ਕਿਵੇਂ ਸਿਸਟਮ ਹੈ? ਜਾਓ, ਟੋਕਨ ਲਓ, ਬਹਿ ਜਾਓ। ਉਹ ਕਹਿਣਗੇ 14 number, come on window number 7। ਚਲੋ ਜੀ, 7 ਤੇ ਚਲਾ ਗਿਆ। ਤੁਹਾਡਾ 17 ਹੈ, 17 ਨੰਬਰ, ਜਦੋਂ ਤੁਹਾਡਾ ਵਾਰੀ ਆਈ, ਕਮ ਔਨ ਵਿੰਡੋ ਨੰਬਰ 9, 9 ਤੇ ਜਾਂਦੇ ਆ। ਉਹ ਕਹਿੰਦਾ ਓਕੇ, ਆ ਪਿਆ ਤੇਰਾ ਵੀਜ਼ਾ, ਦੇਣਾ ਨਹੀਂ ਦੇਣਾ ਚਲੋ ਉਹਨਾਂ ਦਾ, ਪਰ ਰੂਲ ਤਾਂ ਹੈਗਾ ਨਾ ਇੱਕ। ਐਂ ਤਾਂ ਨਹੀਂ ਵੀ ਲਾਈਨ ਤੇ ਪਹਿਲਾਂ ਲੱਗ ਗਿਆ ਜਾਂ ਡੀਐਸਪੀ ਨੂੰ ਫੋਨ ਕਰਾਤਾ ਵੀ ਮੈਂ ਮੂਹਰੇ ਖੜੂੰ। ਹਾਂ, ਲਾਈਨ ਤੋੜਨ ਚ ਐਸਾ ਨਜ਼ਾਰਾ ਆਉਂਦਾ ਆਪਾਂ ਨੂੰ, ਕਿਸੇ ਹੋਰ ਨੂੰ ਮਤਲਬ ਆ। ਹੁਣ ਚੰਡੀਗੜ੍ਹ ਪੁਲਿਸ ਕੀ ਕਰਦੀ ਹੈ? ਅਸੀਂ ਵੀ ਆਪਣੀ ਪੁਲਿਸ ਨੂੰ ਇਹੀ ਕਿਹਾ ਹੁਣ ਵੀ ਪਹਿਲਾਂ ਹੀ ਕੱਟ ਕੇ ਰੱਖਿਆ ਕਰੋ ਚਲਾਨ, ਬਸ ਨੰਬਰ ਉਹ ਜਿੰਨੇ ਚਿਰ ਤੁਹਾਡੇ ਕੋਲ ਡੀਐਸਪੀ ਦਾ ਜਾਂ ਆਪਦੇ ਚਾਚੇ ਦਾ ਜਾਂ ਕਿਸੇ ਮਾਮੇ ਦਾ ਫੋਨ ਲਾਵੇ ਤੁਹਾਡੇ ਕੰਨ ਨੂੰ, ਓਨੇ ਚਿਰ 'ਚ ਬਸ ਭਰ ਕੇ ਉਹਦਾ ਗੱਡੀ ਦਾ ਨੰਬਰ, ਓਹੋ ਤੁਸੀਂ ਐਂ ਕਰਿਆ ਕਰੋ, ਓਹੋ ਹੁਣ ਤਾਂ ਭਰਤਾ ਬਸ। ਆਹੀ ਤਰੀਕਾ, ਹੋਰ ਤਰੀਕੇ ਕੋਈ ਨਹੀਂ। ਉਹ ਵੀ ਲਾ ਦਿੰਦੇ ਕੰਨ ਤੇ ਕਿਸੇ ਨਾ ਕਿਸੇ ਦਾ, ਆ ਮੰਤਰੀ ਸਾਹਿਬ ਨਾਲ ਕਰਿਓ ਗੱਲ ਜੀ।
ਇਸੇ ਕਰਕੇ ਫਿਰ ਲੀਡਰਾਂ ਦੇ ਮੁੱਦੇ ਵੀ ਬਹੁਤ ਛੋਟੇ ਰਹਿ ਜਾਂਦੇ ਨੇ। ਉਹਨਾਂ ਨੂੰ ਐਂ ਲੱਗਦਾ ਜੇ ਮੈਂ ਚਲਾਨ ਤੋਂ ਬਚਾਤਾ ਵਾ ਮੇਰੀ ਵੋਟ ਪੱਕੀ ਹੋ ਗਈ। ਉਹ ਫਿਰ ਚਲਾਨ ਤੋਂ ਗਾਹਾਂ ਲਾਲ ਕੁਝ ਕਹਿੰਦੇ ਨਹੀਂ, ਉਹ ਤੁਹਾਨੂੰ ਲਾਲਚ ਕੀ ਦਿੰਦੇ ਫਿਰ ਵੀ ਤੁਸੀਂ ਸਾਡੀ ਸਰਕਾਰ ਬਣਾਓ, ਤੁਹਾਡਾ ਚਲਾਨ ਨਹੀਂ ਹੋਊ। ਲੈ, ਇਹ ਕੋਈ ਮੁੱਦਾ ਜੀ? ਇਹ ਕੋਈ ਵਿਜ਼ਨ ਹੈ? ਇਹ ਕੋਈ ਰੋਡ ਮੈਪ ਹੈ? ਉਹ ਸੁਖਬੀਰ ਬਾਦਲ ਕਹੀ ਜਾਂਦਾ ਸੀ ਇੱਕ ਦਿਨ, ਕਹਿੰਦਾ ਸਾਡੀ ਸਰਕਾਰ ਵੇਲੇ ਦੇਖ ਲਓ ਤੁਸੀਂ ਮੋਟਰਸਾਈਕਲ ਤੇ ਲਾਉਂਦੇ ਨਹੀਂ ਹੁੰਦੇ ਸੀ ਨੰਬਰ, ਹੁਣ ਆ ਜਾਣ ਤੋਂ ਨੰਬਰ ਫੇਰ ਨਾ ਲਾਇਓ। ਲੈ, ਇਹ ਵਿਜ਼ਨ ਹੈ ਜੀ? ਤੁਸੀਂ ਕੋਈ ਦੱਸੋ ਅਸੀਂ ਕੀ ਕਰਾਂਗੇ? ਆਪਾਂ ਇਸ ਵਕਤ ਦੁਨੀਆ ਜਿਹੜੀ ਹੈ ਕੰਪੀਟੀਸ਼ਨ ਦਾ ਜ਼ਮਾਨਾ ਹੈ, ਚਾਈਨਾ ਨਾਲ, ਜਾਪਾਨ ਨਾਲ, ਯੂਰਪ ਨਾਲ ਮੁਕਾਬਲੇ ਹੋ ਗਏ ਤੇ ਆਪਾਂ ਹਜੇ ਆਪਸ 'ਚ ਹੀ ਲੱਗੇ ਹੋਏ ਹਾਂ। ਮੇਰਾ ਚਲਾਨ ਜੀ, ਮੇਰਾ ਆ ਜੀ। ਆਪਾਂ ਗਲਤੀ ਉਹ ਕਰਦੇ ਹਾਂ, ਚਲਾਨ ਕਿਉਂ ਹੋ ਜੂਗਾ, ਕਿਵੇਂ ਹੋ ਜੂਗਾ ਚਲਾਨ? ਆਪਣੇ ਦੇਖ ਲਓ ਤੁਸੀਂ ਕਿੰਨਾ, ਚਲੋ ਹੁਣ ਤਾਂ ਆਪਣੇ ਪੰਜਾਬ 'ਚ ਵੀ ਇਦਾਂ ਕਰ ਲਿਆ। ਪਹਿਲਾਂ ਚੰਡੀਗੜ੍ਹ ਆਉਣ ਤੋਂ ਪਹਿਲਾਂ ਡਰਾਈਵਰ ਜਿਹੜੇ ਨੇ ਜੀਰਕਪੁਰ ਆ ਕੇ ਹੱਥ ਕੰਬਣ ਲੱਗ ਜਾਂਦੇ ਸੀ ਵੀ ਹੁਣ ਚੰਡੀਗੜ੍ਹ ਆ ਗਿਆ, ਇੱਥੇ ਤਾਂ ਕੋਈ ਨਾ ਕੋਈ ਤਾਂ ਗਲਤੀ ਮੈਥੋਂ ਹੋਊਗੀ। ਉਧਰੋਂ ਖਰੜ ਆ ਕੇ ਹੱਥ ਕੰਬਣ ਲੱਗ ਜਾਂਦੇ ਸੀ ਵੀ ਯਾਰ ਅੱਗੇ ਜਾਣਾ ਔਖਾ ਹੋ ਜਾਊਗਾ, ਅੱਜ ਚੰਡੀਗੜ੍ਹ ਹੈ ਜੀ। ਉਹ ਚੰਡੀਗੜ੍ਹ ਕਿਹੜਾ ਕੋਈ ਕੁੱਟਦੇ ਮਾਰਦੇ, ਡੰਡੇ ਹੀ ਹੈ ਨਹੀਂ ਇਹਨਾਂ ਕੋਲ ਤਾਂ। ਆਪਣੇ ਕੋਲ ਹਜੇ ਡੰਡੇ ਹੁੰਦੇ ਆ, ਇਹਨਾਂ ਕੋਲ ਡੰਡੇ ਹੀ ਹੈ ਨਹੀਂ, ਇਹਨਾਂ ਕੋਲ ਪੈਨ ਹੈ, ਉਹ ਬਹੁਤ ਖਤਰਨਾਕ ਹੈ। ਪੈਨ ਦੀ ਮਾਰ ਬਹੁਤ ਜ਼ਿਆਦਾ ਖਤਰਨਾਕ, ਕਲਮ ਦੀ ਮਾਰ। ਫਿਰ ਜਦੋਂ ਤਿੰਨ ਵਾਰੀ ਚੰਡੀਗੜ੍ਹ ਆਉਣਾ ਪੈਂਦਾ, ਫਿਰ ਸਾਰਾ ਦਿਨ ਇੱਥੇ ਚਲਾਨ ਭੁਗਤਣ ਤੇ ਲੱਗਦਾ। ਉਸ ਵੇਲੇ ਫਿਰ ਬੰਦਾ ਯਾਦ ਕਰਦਾ ਜੀ ਉਹਦੇ ਲਾਲ ਬੱਤੀ ਨਾ ਲੰਘਦੇ, ਆ 3 ਦਿਨ ਬਚ ਜਾਂਦੇ ਆਪਣੇ। ਡੰਡੇ ਦਾ ਕੀ, ਉਹ ਤਾਂ ਸ਼ਾਮ ਤੱਕ ਠੀਕ ਹੋ ਜਾਂਦਾ, ਨੀਲ ਜਿਹੀ ਪੈਂਦਾ ਹੋਣਾ, ਇਹ ਕੋਈ ਕਿਹੜੀ ਗੱਲ ਹੈ। ਨਾਲੇ ਇਹ ਤਾਂ ਆਪਣੇ ਕਲਚਰ 'ਚ ਹੁਣ ਪਹਿਲੇ ਦਿਨ ਹੋਈ ਹੈ ਜੀ। ਛੋਟੇ ਹੁੰਦੇ ਨੂੰ ਮਾਂ ਕੁੱਟਦੀ ਹੈ, ਥੋੜ੍ਹਾ ਜਿਹਾ ਵੱਡੇ ਹੋ ਜੇ ਬਾਪੂ ਕੁੱਟਣ ਲੱਗ ਜਾਂਦਾ, ਫਿਰ ਜਵਾਕਾਂ 'ਚ ਜਦੋਂ ਖੇਡਦੇ ਆ ਉਦੋਂ ਜਵਾਕ ਇੱਧਰ ਇੱਕ ਅੱਧਾ ਲਾ ਦਿੰਦਾ ਜਾਂ ਆਪਾਂ ਲਾ ਦਿੰਦੇ ਆ। ਸਕੂਲ ਭੇਜਦੇ ਨੇ, ਮਾਸਟਰ ਕੁੱਟਣ ਲੱਗ ਜਾਂਦਾ। ਕਾਲਜ ਜਾਂਦੇ ਆ, ਕੰਡਕਟਰਾਂ ਨਾਲ ਲੜਾਈਆਂ ਹੋਣ ਲੱਗ ਜਾਂਦੀਆਂ, ਬੱਸਾਂ ਵਾਲਿਆਂ ਨਾਲ ਉਹਨਾਂ ਨੂੰ ਕੁੱਟਣ ਲੱਗ ਜਾਂਦੇ ਆ ਜਾਂ ਉਹ ਕੁੱਟ ਦਿੰਦੇ ਨੇ, ਜਾਂ ਫਿਰ ਕਾਲਜ 'ਚ ਆਪਸ 'ਚ ਮੁੰਡੇ ਕੋਲ ਲੜਾਈ ਹੋ ਜਾਂਦੀ ਹੈ। ਥੋੜ੍ਹਾ ਜਿਹਾ ਹੋਰ ਵੱਡੇ ਹੁੰਦੇ ਪੁਲਿਸ ਕੁੱਟਣ ਲੱਗ ਜਾਂਦੀ ਹੈ। ਵਿਆਹ ਹੋਣ ਲੱਗਾ ਘਰ ਵਾਲੀ ਕੁੱਟਣ ਲੱਗ ਜਾਂਦੀ ਹੈ। ਉਦੋਂ ਗਾਂਹ ਜਵਾਕ ਹੋ ਜਾਂਦੇ ਨੇ, ਉਹ ਕੁੱਟਣ ਲੱਗ ਜਾਂਦੇ ਨੇ। ਇਹ ਤਾਂ ਸਾਰੀ ਉਮਰ ਹੀ ਚੱਲੀ ਜਾਂਦਾ ਆਪਣਾ ਤਾਂ। ਸੋ ਇਹਨੂੰ ਤਾਂ ਆਪਾਂ ਕੋਈ ਖਾਸ ਨਹੀਂ ਮੰਨਦੇ, ਵਾ ਤੂੰ ਦੋ ਥੱਪੜ ਲਾ ਲਾ, ਕਿਹੜੀ ਗੱਲ ਹੀ ਕਰੀ। ਪਰ ਆਹ ਕਲਮ ਨਾ ਚਲਾਈ, ਕਲਮ ਦਾ ਜ਼ਮਾਨਾ ਜਨਾਬ, ਕਲਮ ਚੱਕੋ, ਹੱਥ ਨਾ ਚੱਕੋ, ਕਲਮ ਚੱਕੋ। ਔਰ ਜਿਹਨੇ ਕਲਮ ਚੱਕ ਲਈ ਉਹ ਤੇ ਕੋਈ ਹੱਥ ਨਹੀਂ ਚੱਕ ਸਕਦਾ, ਉਹ ਤੇ ਨਹੀਂ ਹੱਥ ਚੱਕ ਸਕਦਾ। ਉਹਨੂੰ ਆਪਣੇ ਰਾਈਟਸ ਪਤਾ ਲੱਗ ਜਾਂਦਾ, ਉਹਨੂੰ ਆਪਣੇ ਅਧਿਕਾਰ ਪਤਾ ਲੱਗ ਜਾਂਦਾ।
ਪੜ੍ਹਾਈਆਂ ਦਾ ਫਰਕ ਸੀਗਾ, ਉਹ ਵੀ ਹੁਣ ਅਸੀਂ ਬਦਲਣ ਲੱਗੇ ਹਾਂ। ਸਾਨੂੰ ਕੀ ਪੜ੍ਹਾਈ ਗਏ ਨੇ ਜੀ ਸਰਕਾਰੀ ਸਕੂਲਾਂ 'ਚ? ਧੋਬੀ ਕੱਪੜੇ ਧੋਂਦਾ ਹੈ, ਉਹ ਐਂ ਜੇ ਹੁੰਦਾ ਸੀ, ਐਂ ਧੋਂਦਾ ਸੀ। ਹੁਣ ਧੋਬੀ ਕੱਪੜੇ ਧੋ ਚੁੱਕਾ ਹੈ, ਠੀਕ ਹੈ ਜੀ। ਲੱਕੜਹਾਰੇ ਨੂੰ ਇੱਕ ਸੋਨੇ ਦਾ ਕੁਲਹਾੜਾ ਮਿਲਿਆ, ਉਹਨੇ ਕਿਹਾ ਮੇਰਾ ਨਹੀਂ ਹੈਗਾ। ਫਿਰ ਉਹ ਚਾਂਦੀ ਦਾ ਲੈ ਆਇਆ ਲੱਕੜਹਾਰਾ। ਚੋਰ ਨੇ ਚੋਰੀ ਕੀਤੀ ਹੈ, ਸਾਨੂੰ ਲੱਕੜਹਾਰੇ ਧੋਬੀਆਂ ਚੋਰਾਂ 'ਚ ਹੀ ਰੱਖਿਆ ਜੀ। ਇੱਕ ਪ੍ਰਾਈਵੇਟ ਜਿਹੜੇ ਵੱਡੇ ਸਕੂਲ ਨੇ ਆ ਪਹਾੜਾਂ ਵਾਲੇ, ਉਹਨਾਂ 'ਚ ਕਿਉਂ ਨਹੀਂ ਹੈਗੇ ਧੋਬੀ ਇਹ? ਉਹਨਾਂ 'ਚ ਕਿਉਂ ਨਹੀਂ ਹੈਗੇ ਇਹ ਲੱਕੜਹਾਰੇ? ਉਹਨਾਂ 'ਚ ਫੀਸ ਮਾਫੀ ਦੀ ਅਰਜ਼ੀ ਕਿਉਂ ਨਹੀਂ ਹੈਗੀ? ਉਹਨਾਂ 'ਚ ਜੁਰਮਾਨਾ ਮਾਫੀ ਦੀ ਅਰਜ਼ੀ ਕਿਉਂ ਨਹੀਂ ਹੈਗੀ? ਕਿਉਂਕਿ ਉਹ ਤਾਂ ਫੀਸਾਂ ਪਹਿਲਾਂ ਹੀ ਭਰਾ ਲੈਂਦੇ ਨੇ, ਉੱਥੇ ਮਾਫੀ ਹੁੰਦੀ ਨਹੀਂ। ਜੁਰਮਾਨਾ ਹੋਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਬੱਚੇ ਦੇ ਘਰੇ ਫੋਨ ਜਾਂਦਾ, ਭਾਈ ਅੱਜ ਆਇਆ ਨਹੀਂ। ਜੁਰਮਾਨਾ ਤਾਂ ਨਾ ਆਉਣ ਤੇ ਹੀ ਹੁੰਦਾ ਨਾ, ਹੋਰ ਕੀ ਹੁੰਦਾ? ਸਾਨੂੰ ਪਹਿਲਾਂ ਹੀ ਮਾਈਂਡ 'ਚ ਸਾਡੇ ਗਰੀਬੀ ਭਰੀ ਗਈ ਵੀ ਤੁਸੀਂ ਸਾਰੀ ਉਮਰ ਮਾਫੀ ਵਾਲੀਆਂ ਅਰਜ਼ੀਆਂ ਲਿਖਣੀਆਂ ਸਿੱਖ ਲਓ, ਬਾਅਦ 'ਚ ਬਿਜਲੀ ਮਾਫ ਕਰ ਦਿਓ ਜੀ, ਕਰਜ਼ਾ ਮਾਫ ਕਰ, ਅਸੀਂ ਸਿੱਖੀ ਜਾਂਦੇ। ਸਾਨੂੰ ਮਾਈਂਡ 'ਚ ਹੀ ਪਹਿਲਾਂ ਇਹ ਭਰਤਾ ਜੀ। ਮਤਲਬ ਪੋਜ਼ਿਟਿਵ ਪੜ੍ਹਾਈ ਜਿਹੜੀ ਆ ਉਹ ਸ਼ੁਰੂ ਕਰਨ ਲੱਗੇ ਆ। ਬੱਚੇ ਦੇ ਦਿਮਾਗ 'ਚ ਇਹ ਹੋਵੇ ਕਿ ਮੈਂ ਕੁਝ ਬਣੂੰਗਾ, ਨਾ ਕਿ your father is a very poor man, he cannot pay your fee ਹੈ, write an application for full fee concession। ਚਲੋ ਜੀ, ਪਹਿਲੀ ਪੂਅਰ ਮੈਨ ਲੈ ਦੱਸੋ ਵੀ ਤੁਸੀਂ ਇਹੀ ਰਹਿਣਾ, ਮਤਲਬ ਇੱਥੇ ਹੀ ਰਹਿਣਾ ਤੁਸੀਂ। ਸਾਡੇ ਸਿਲੇਬਸ 'ਚ ਹੈ, ਚੈੱਕ ਕਰ ਲਿਓ ਤੁਸੀਂ, ਜਿਹੜੀ 7ਵੀਂ 8ਵੀਂ ਦੀਆਂ ਕਿਤਾਬਾਂ ਪੜ੍ਹੀਆਂ, 9ਵੀਂ 10ਵੀਂ ਦੀਆਂ, ਉਹ 'ਚ ਇਹੀ ਆਉਂਦਾ ਸੀਗਾ ਬਸ। ਤੁਹਾਡੇ ਚਾਚੇ ਨੇ ਤੁਹਾਡੇ ਜਨਮ ਦਿਨ ਤੇ ਘੜੀ ਭੇਜੀ ਹੈ, ਲੈ ਕਦੇ ਨਹੀਂ ਭੇਜੀ ਉਹਨਾਂ ਨੇ। Thanks ਦਾ ਲੈਟਰ ਲਿਖੋ, ਲੈ ਕਿੱਥੋਂ ਲਿਖੀਏ ਜਦੋਂ ਭੇਜੀ ਹੋਈ ਨਹੀਂ। ਝੂਠ ਲਿਖਣਾ ਹੀ ਸਿਖਾਈ ਜਾਂਦੇ ਸਾਨੂੰ, ਬਾਅਦ 'ਚ ਕਹਿੰਦੇ ਝੂਠ ਬੋਲਦੇ ਹੋ ਤੁਸੀਂ, ਕਿ ਫਿਰ ਕੀ ਕਰੀਏ ਫਿਰ ਹੁਣ। ਉਹ ਐਪਲੀਕੇਸ਼ਨ ਨਹੀਂ ਹਜੇ ਤੱਕ ਬਦਲੀ ਇਹਨਾਂ ਨੇ, ਉੱਥੇ ਹੀ ਫਿਰਦੀਆਂ ਨੇ ਉਹ। ਆਪ ਘੜੀ ਲੈਣਾ ਸਿੱਖ ਲਓ, ਕਿਉਂ ਚਾਚੇ ਤੇ ਖੜੇ ਹੋ? ਰਾਡੋ ਦੀ ਲਓ, ਮਿਹਨਤ ਕਰਕੇ ਇੰਡਸਟਰੀ ਲਾ ਲਓ ਕੋਈ। Don't be job seekers, be job providers.